18 ਜੁਲਾਈ ਨੂੰ ਪਿਛਲੇ ਸਾਲ ਜੀ ਜਲੰਧਰ ਟੀਵੀ ਤੋਂ ਆਪ ਜੀ ਨੇ ਸੁਣਿਆ ਹੋਣਾ, ਬੜਾ ਹੀ ਪਿਆਰਾ ਗੀਤ ਹੈ। ਉਸ ਦਿਨ 18 ਜੁਲਾਈ ਸੀ, ਆਪਣੇ ਪਿੰਡਾਂ ਵਾਲੇ ਜਾਂ ਝਨੀਰ ਵਾਲੇ ਹਿਸਾਬ ਨਾਲ ਸਾਉਣ ਦਾ ਮਹੀਨਾ ਸੀ ਤੇ ਤੀਆਂ ਦਾ ਤਿਉਹਾਰ ਸੀ। ਵੇਖੋ ਜੀ, ਜਿਹੜਾ ਤੀਆਂ ਦਾ ਤਿਉਹਾਰ ਹੁੰਦਾ, ਇਹ ਕੁੜੀਆਂ ਚਿੜੀਆਂ ਦੇ ਮਿਲਣ ਗਿਲਣ ਤੇ ਗਿੱਧਾ ਪਾਉਣ ਦਾ ਤਿਉਹਾਰ ਹੁੰਦਾ ਬਾਈ ਜੀ। ਵਰਿਆਂ ਪਿੱਛੋਂ ਨੌਜਵਾਨ ਮੁਟਿਆਰਾਂ ਕੁੜੀਆਂ ਵਿਆਹੀਆਂ ਬਰੀਆਂ ਬੱਚੀਆਂ ਪੇਕਿਆਂ ਦੇ ਪਿੰਡ ਇਕੱਠੀਆਂ ਹੋ ਕੇ ਇੱਕ ਦੂਜੀ ਨੂੰ ਮਿਲਦੀਆਂ ਗਿਲਦੀਆਂ ਨੇ, ਗਿੱਧੇ ਪਾਉਂਦੀਆਂ ਨੇ, ਖੁਸ਼ੀਆਂ ਮਨਾਉਂਦੀਆਂ ਨੇ, ਪੀਂਘਾਂ ਝੂਟਦੀਆਂ ਨੇ। ਮੇਰੇ ਕਹਿਣ ਤੋਂ ਭਾਵ ਹੈ, ਸਾਡਿਆਂ ਬਜ਼ੁਰਗਾਂ ਨੇ ਧੀਆਂ ਧਿਆਣੀਆਂ ਵਾਸਤੇ ਇੱਕ ਖੂਬਸੂਰਤ ਤਿਉਹਾਰ ਬਣਾਇਆ ਹੈ, ਜਿਹਨੂੰ ਅਸੀਂ ਤੀਆਂ ਦਾ, ਉਹ ਤੂੰ ਬਹਿ ਜਾ ਥੱਲੇ, ਪਿੱਛੇ ਦਿਸਦਾ ਨਹੀਂ, ਮੋਟਾ ਬਾਲਾ ਇੱਕ ਤਾਂ ਪਤੰਦਰਾ ਹੈ ਨੀ। ਧੀਆਂ ਧਿਆਣੀਆਂ ਵਾਸਤੇ ਇੱਕ ਖੂਬਸੂਰਤ ਤਿਉਹਾਰ ਬਣਾਇਆ ਜਿਹਨੂੰ ਅਸੀਂ ਤੀਆਂ ਦਾ ਨਾਮ ਦੇ ਲਿਆ। ਇਸੇ ਤਰ੍ਹਾਂ ਸਰਦਾਰ ਜੀ ਕਿਤੇ ਤੀਆਂ ਦਾ ਦਿਹਾੜਾ ਹੁੰਦਾ ਹੈ, ਇੱਕ ਸੱਜ ਵਿਆਹੀ ਮੁਟਿਆਰ ਨੌਜਵਾਨ ਕੁੜੀ ਆਪਣੇ ਪੇਕਿਆਂ ਦੇ ਪਿੰਡ ਆਈ ਹੋਈ ਹੈ, ਹਾਨਣਾ ਦੇ ਵਿੱਚ ਗਿੱਧਾ ਪਾ ਰਹੀ ਹੈ, ਪੀਂਘਾਂ ਝੂਟ ਰਹੀ ਹੈ, ਹਾਂਜੀ ਖੁਸ਼ੀਆਂ ਮਨਾ ਰਹੀ ਹੈ। ਉਹਦਾ ਕਮਲਾ ਜਿਹਾ ਘਰ ਵਾਲਾ ਸਾਡੇ ਰਾਮਪਾਲ ਵਰਗਾ ਹੋਣਾ, ਕਮਲਾ ਕਾਹਦਾ ਜੀ, ਭੋਲਾ ਹੋਣਾ, ਜ਼ਮਾਨਾ ਹੀ ਜ਼ਿਆਦਾ ਫਾਸਟ ਹੈ, ਭੋਲੇ ਬੰਦੇ ਨੂੰ ਕਮਲਾ ਕਹਿ ਦਿੰਦੇ ਆ। ਸੱਜਣਾ ਮਿੱਤਰਾਂ ਦੀ ਚੱਕ ਚਾ ਕੇ ਫੂਕ ਚਾ ਕੇ ਪਿੱਛੇ ਲੈਣ ਵਾਸਤੇ ਚਲਾ ਜਾਂਦਾ ਹੈ। ਜਾ ਕੇ ਜਦੋਂ ਸਹੁਰਿਆਂ ਦੇ ਪਿੰਡ ਬੱਸੋਂ ਉਤਰਦਾ ਤਾਂ ਕੀ ਵੇਖਦਾ ਬਾਈ ਜੀ? ਟੋਭੇ ਦੇ ਉੱਤੇ ਕੁੜੀਆਂ ਨੇ ਪਿੱਪਲਾਂ ਤੇ ਪੀਂਘਾਂ ਪਾਈਆਂ ਹੋਈਆਂ ਨੇ, ਗਿੱਧੇ ਪਾ ਰਹੀਆਂ, ਬੋਲੀਆਂ ਪਾ ਰਹੀਆਂ, ਨੱਚ ਟੱਪ ਰਹੀਆਂ, ਪੀਂਘਾਂ ਝੂਟ ਰਹੀਆਂ ਵਿਚਾਰੀਆਂ। ਲੋ ਭੋਲਾ ਤਾਂ ਵਿਚਾਰਾ ਹੁੰਦਾ ਹੀ ਹੈ, ਜਦੋਂ ਗਿੱਧੇ ਦੀ ਧਮਾਲ ਬਾਈ ਜੀ ਕੰਨਾਂ ਤੱਕ ਪਹੁੰਚਦੀ ਹੈ ਤਾਂ ਘਾਬਰ ਕੇ ਸਹੁਰਿਆਂ ਦੇ ਘਰ ਵੀ ਨਹੀਂ ਜਾਂਦਾ, ਟੈਚੀ ਚੱਕ ਕੇ ਸਿੱਧਾ ਤੀਆਂ 'ਚ ਹੀ ਵੱਜਦਾ, ਜਾ ਕੇ ਆਪਣੀ ਘਰ ਵਾਲੀ ਨੂੰ ਕਹਿੰਦਾ ਚੱਲ ਚੱਲੀਏ। ਪਰ ਹੁਣ ਮੁਟਿਆਰ ਦਾ ਜੀ ਕੁੜੀਆਂ 'ਚ ਦਿਲ ਲੱਗਿਆ ਹੋਇਆ ਹੈ, ਅੱਗੋਂ ਸਰਦਾਰ ਜੀ ਟਕੇ ਵਰਗਾ ਜਵਾਬ ਦੇ ਦਿੰਦੀ ਹੈ। ਜਦੋਂ ਇੱਟ ਵਾਂਗੂ ਜਵਾਬ ਮੱਥੇ 'ਚ ਵੱਜਦਾ ਤਾਂ ਵਿਚਾਰਾ ਘਬਰਾ ਜਾਂਦਾ ਹੈ। ਲਓ ਫਿਰ ਘਾਬਰ ਕੇ ਆਪਣੀ ਘਰ ਵਾਲੀ ਦੀਆਂ ਕਿਵੇਂ ਮਿੰਨਤਾਂ ਕਰਦਾ ਤੇ ਕਿਵੇਂ ਤਰਲੇ ਕਰਦਾ, ਤੁਹਾਨੂੰ ਮੈਂ ਦੱਸਣ ਲੱਗਾ। ਦੱਸਣ ਕੀ ਲੱਗਿਆ ਜੀ, ਸਿਆਣੇ ਬੰਦੇ ਬੈਠੇ ਨੇ ਸਾਰੇ, ਵਿਆਹੇ ਵਰੇ ਸੱਜਣ ਹੈ, ਸਾਰਿਆਂ ਨੂੰ ਪੂਰਾ ਤਜਰਬਾ ਹੀ ਹੋਣਾ ਹੈ ਕਿਵੇਂ ਮਿੰਨਤਾਂ ਕਰੀਦੀਆਂ। ਆ ਮੁੰਡੇ ਦੇ ਦਾਦਾ ਜੀ ਬੈਠੇ ਆ ਸ਼ੇਰ ਸਿੰਘ, ਇਹ ਤਾਂ ਪਰਿਵਾਰ ਚੋਂ ਸਾਰਿਆਂ ਚੋਂ ਵੱਡੇ ਨੇ, ਤਾਂ ਬੜਾ ਤਜਰਬਾ ਹੋਣਾ ਹੈ, ਹੈ ਨੀ। ਲਓ ਬੜਾ ਹੀ ਪਿਆਰਾ ਗੀਤ ਮੇਰਾ ਸਟੋਰੀਕਲ ਗੀਤ ਆ ਚੁੱਕੀ ਕੈਸਟ ਚੋਂ, ਰਿਕਾਰਡ ਗੀਤ, ਟੈਲੀਵਿਜ਼ਨ ਦਾ ਹਿੱਟ ਗੀਤ, ਜਰਾ ਧਿਆਨ ਦਿਓ। Thank you, ਮਿਹਰਬਾਨੀ।
ਸੌਣ ਮਹੀਨੇ ਲੈਣ ਆ ਗਿਆ, ਸੌਣ ਮਹੀਨੇ ਲੈਣ ਆ ਗਿਆ, ਜਰਾ ਸ਼ਰਮ ਨਾ ਆਈ ਤੈਨੂੰ, ਜਰਾ ਸ਼ਰਮ ਨਾ ਆਈ।
ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ। ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ। ਮਰਨ ਲੱਗਣਾ ਮੋੜਨਾ ਖਾਲੀ, ਮਰਨ ਲੱਗਣਾ ਮੋੜਨਾ ਖਾਲੀ। ਪਿਆ ਵਰਤਿਆ ਭਾਣਾ, ਪਿੰਡ ਪਿਆ ਵਰਤਿਆ ਭਾਣਾ।
ਪਿੰਡ ਛੱਡ ਕੇ ਪੇਕਿਆਂ ਦਾ ਸਾਉਣ ਵਿੱਚ ਮੈਂ ਸਹੁਰੀ ਨਹੀਂ ਜਾਣਾ, ਪਿੰਡ ਛੱਡ ਕੇ ਪੇਕਿਆਂ ਦਾ ਤੀਆਂ ਵਿੱਚ ਮੈਂ ਨਹੀਂ ਸਹੁਰੀ ਜਾਣਾ। ਸਾਉਣ ਮਹੀਨੇ ਲੈਣ ਆ ਗਿਆ, ਸਾਉਣ ਮਹੀਨੇ ਲੈਣ ਆ ਗਿਆ। ਜਰਾ ਸ਼ਰਮ ਨਾ ਆਈ ਤੈਨੂੰ, ਜਰਾ ਸ਼ਰਮ ਨਾ ਆਈ।
ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ। ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ। ਮੰਨ ਲੱਗਣਾ ਮੋੜਨਾ ਖਾਲੀ, ਮੰਨ ਲੱਗਣਾ ਮੋੜਨਾ ਖਾਲੀ। ਪਿਆ ਵਰਤਿਆ ਪਾਣਾ, ਪਿੰਡ ਪਿਆ ਵਰਤਿਆ ਪਾਣਾ।
ਪਿੰਡ ਛੱਡ ਕੇ ਪੇਕਿਆਂ ਦਾ ਸਾਉਣ ਵਿੱਚ ਮੈਂ ਸਹੁਰੀ ਨਹੀਂ ਜਾਣਾ। ਪਿੰਡ ਛੱਡ ਕੇ ਪੇਕਿਆਂ ਦਾ ਤੀਆਂ ਵਿੱਚ ਮੈਂ ਨਹੀਂ ਸਹੁਰੀ ਜਾਣਾ।
ਉਹ ਪਰਸੋਂ ਦਾ ਮੀਂਹ ਪੈਂਦਾ, ਤੇਰੀ ਸੌਂ ਬੁੜੀ ਡਿੱਗ ਪਈ ਕੋਠੇ ਤੋਂ, ਉਹ ਲੱਤ ਟੁੱਟ ਗਈ। ਮੇਰੀ ਗੱਲ ਤਾਂ ਸੁਣ, ਮੈਂ ਕਿਹਾ ਸੁਣ ਵੀ, ਪਿੰਡ ਵਾਲਿਆਂ ਨੂੰ ਪੁੱਛ ਲੈ, ਹਫਤਾ ਮੀਂਹ ਪੈਂਦਾ ਰਿਹਾ। ਬੇਬੇ ਮਨ ਆ ਚੱਲੇ, ਆ ਚੱਲੀਏ। ਤੂੜੀ ਵਾਲਾ ਕੋਠਾ ਚੋ ਗਿਆ, ਤੂੜੀ ਵਾਲਾ ਕੋਠਾ ਚੋ ਗਿਆ, ਸੀਗਾ ਕੁੱਪਾ ਹਨੇਰਾ ਨੀ। ਤੂੜੀ ਵਾਲਾ ਕੋਠਾ ਚੋ ਗਿਆ, ਸੀਗਾ ਕੁੱਪਾ ਹਨੇਰਾ ਨੀ।
ਫੇਰ ਕੀ ਹੋਇਆ?
ਹਾ ਬੇਬੇ ਕਮਲੀ ਲਿਪਣ ਚੜ ਗਈ, ਦਿਸਿਆ ਨਹੀਂ ਬਨੇਰਾ ਨੀ।
ਚੱਲ ਝੂਠਾ।
ਹਾ ਤੂੜੀ ਵਾਲਾ ਕੋਠਾ ਚੋ ਗਿਆ ਨੀ, ਤੂੜੀ ਵਾਲਾ ਕੋਠਾ ਚੋ ਗਿਆ। ਹਾ ਤੂੜੀ ਵਾਲਾ ਕੋਠਾ ਚੋ ਗਿਆ, ਸੀਗਾ ਕੁੱਪਾ ਹਨੇਰਾ ਨੀ। ਤੂੜੀ ਵਾਲਾ ਕੋਠਾ ਚੋ ਗਿਆ, ਸੀਗਾ ਕੁੱਪਾ ਹਨੇਰਾ ਨੀ। ਬੇਬੇ ਕਮਲੀ ਲਿਪਣ ਚੜ ਗਈ, ਦਿਸਿਆ ਨਹੀਂ ਬਨੇਰਾ ਨੀ। ਬੇਬੇ ਕਮਲੀ ਲਿਪਣ ਚੜ ਗਈ, ਦਿਸਿਆ ਨਹੀਂ ਬਨੇਰਾ ਨੀ। ਕੂਣੀ ਕੋਲੇ ਦੋ ਤਿੰਨ ਰਗੜਾ, ਗਰਦਨ ਕੋਲੇ ਜ਼ਖਮ ਹੋ ਗਿਆ। ਨਾਲੇ ਮੋਚ ਪੈਰ ਨੂੰ ਆਈ, ਉਹਦੇ ਮੋਚ ਪੈਰ ਨੂੰ ਆਈ। ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ। ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ।
ਸਾਲਾਂ ਪਿੱਛੋਂ ਇਕੱਠੀਆਂ ਹੋਈਆਂ ਹਾਣ ਦੀਆਂ ਸਭ ਸਈਆਂ ਵੇ, ਚੜੀ ਜਵਾਨੀ ਗਿੱਧੇ ਦੇ ਵਿੱਚ ਪਿੱਪਲੀ ਪੀਂਘਾਂ ਪਈਆਂ ਵੇ। ਸਾਲਾਂ ਪਿੱਛੋਂ ਇਕੱਠੀਆਂ ਹੋਈਆਂ ਹਾਣ ਦੀਆਂ ਸਭ ਸਈਆਂ ਵੇ, ਚੜੀ ਜਵਾਨੀ ਗਿੱਧੇ ਦੇ ਵਿੱਚ ਪਿੱਪਲੀ ਪੀਂਘਾਂ ਪਈਆਂ ਵੇ। ਅਸੀਂ ਸੋਹਣਿਆ ਕਦ ਕਦ ਮਿਲਣਾ, ਅਸੀਂ ਸੋਹਣਿਆ ਕਦ ਕਦ ਮਿਲਣਾ। ਬਣ ਜਾ ਜਰਾ ਸਿਆਣਾ, ਹਾਏ ਬਣ ਜਾ ਜਰਾ ਸਿਆਣਾ। ਪਿੰਡ ਛੱਡ ਕੇ ਪੇਕਿਆਂ ਦਾ ਸਾਉਣ ਵਿੱਚ ਮੈਂ ਸਹੁਰੀ ਨਹੀਂ ਜਾਣਾ। ਪਿੰਡ ਛੱਡ ਕੇ ਪੇਕਿਆਂ ਦਾ ਤੀਆਂ ਵਿੱਚ ਮੈਂ ਨਹੀਂ ਸਹੁਰੀ ਜਾਣਾ।
ਬਾਪੂ ਜੀ ਨੂੰ 301 ਬੁਖਾਰ ਹੋਇਆ ਪਿਆ। ਹਾਂ 103। ਕੀ ਕਰਦਾ ਹੋ? ਲਾਉਂਦਾ ਲਾਉਂਦਾ ਤਾਂ ਬੁੜਾ, ਲਾਉਂਦਾ ਲਾਉਂਦਾ ਤਾਂ ਬੁੜਾ, ਕੱਲ ਨਵਾਂ ਸਿਆਪਾ ਪਾ ਬੈਠਾ। ਲਾਉਂਦਾ ਲਾਉਂਦਾ ਤਾਂ ਬੁੜਾ, ਕੱਲ ਨਵਾਂ ਸਿਆਪਾ ਪਾ ਬੈਠਾ।
ਕੀ ਹੋਇਆ ਬਾਪੂ ਜੀ ਨੂੰ?
ਉਹ ਮਰੋੜੇ ਲੱਗਿਆ ਮਰੋੜੇ।
ਉਹ ਲਾਉਂਦਾ ਲਾਉਂਦਾ ਤਾਪ ਬੁੜਾ, ਹਾਏ ਲਾਉਂਦਾ ਲਾਉਂਦਾ ਤਾਪ ਬੁੜਾ, ਓਏ ਲਾਉਂਦਾ ਲਾਉਂਦਾ ਤਾਪ ਬੁੜਾ, ਲਾਉਂਦਾ ਲਾਉਂਦਾ ਤਾਪ ਬੁੜਾ ਕੱਲ ਨਵਾਂ ਸਿਆਪਾ ਪਾ ਬੈਠਾ, ਲਾਉਂਦਾ ਲਾਉਂਦਾ ਤਾਪ ਬੁੜਾ ਕੱਲ ਨਵਾਂ ਸਿਆਪਾ ਪਾ ਬੈਠਾ। ਬਾਪੂ ਜੀ ਦੇ ਇਲੈਕਸ਼ਨ ਕਰ ਗਿਆ, ਟੀਕਾ ਘਰੇ ਲਵਾ ਬੈਠਾ। ਉਹ ਬਾਪੂ ਜੀ ਦੇ ਇਲੈਕਸ਼ਨ ਹੋ ਗਿਆ, ਟੀਕਾ ਪਿੰਡ ਲਵਾ ਬੈਠਾ। ਕਿਹੜੇ ਪਾਸੇ ਜਾਵੇ ਸੰਧੂ, ਕਿਹੜੇ ਪਾਸੇ ਜਾਵੇ ਪੂਰਾ। ਹੋਇਆ ਫਿਰੇ ਸ਼ੁਦਾਈ, ਬਿਲਕੁਲ ਹੋਇਆ ਫਿਰਾਂ ਸ਼ੁਦਾਈ। ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ। ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ।
ਪੈਰ ਪੈਰ ਤੇ ਝੂਠ ਬੋਲਦਾ,
ਨਹੀਂ ਨਹੀਂ ਝੂਠ ਬੋਲਦਾ, ਚੱਲ ਕੇ ਦੇਖ ਲੈ ਧਰਮ ਨਾਲ ਸੱਚੀ।
ਪੈਰ ਪੈਰ ਤੇ ਝੂਠ ਬੋਲਦਾ,
ਓਏ ਝੂਠ ਨਹੀਂ ਬੋਲਦਾ, ਦੋਵੇਂ ਮਰਨ ਵਾਲੇ ਪਏ ਨੇ। ਬੇਬੇ ਦੀ ਤਾਂ ਬਾਹਲੀ ਹਾਲਤ ਖਰਾਬ ਹੈ, ਲੱਤ ਟੁੱਟ ਗਈ, ਕੂਹਣੀ ਤੇ ਸੱਟ ਵੱਜੀ, ਗਰਦਨ ਨੂੰ ਮੋਚ ਆ ਗਈ।
ਪੈਰ ਪੈਰ ਤੇ ਝੂਠ ਬੋਲਦਾ, ਕਿਉਂ ਤੂੰ ਮੈਨੂੰ ਚਾਰੇ ਵੇ?
ਆ ਨਹੀਂ ਝੂਠ ਬੋਲਦਾ ਬਾਬਾ, ਉਹ ਨਹੀਂ ਚਾਰਦਾ ਬਾਬਾ, ਚੱਲ ਕੇ ਦੇਖ ਲੈ, ਚੱਲ ਮੇਰੀ ਭੈਣ ਬਣ ਕੇ ਕਰ।
ਪੈਰ ਪੈਰ ਤੇ ਝੂਠ ਬੋਲਦਾ, ਕਿਉਂ ਤੂੰ ਮੈਨੂੰ ਚਾਰੇ ਵੇ?
ਨਾ ਨਾ ਨਾ,
ਕਾਹਤੋਂ ਬੇਬੇ ਬਾਪੂ ਜੀ ਨੂੰ ਸੁੱਖੀ ਸਾਂਦੀ ਮਾਰੇ ਵੇ?
ਆਹੋ ਮੈਨੂੰ ਭਾਵੇਂ ਸਾਰਾ ਟੱਬਰ ਮਾਰਨਾ ਪੈ ਜੇ, ਤੈਨੂੰ ਲੈ ਕੇ ਨਾਲ ਜਾਊਂਗਾ।
ਪੈਰ ਪੈਰ ਤੇ ਝੂਠ ਬੋਲਦਾ, ਕਿਉਂ ਤੂੰ ਮੈਨੂੰ ਚਾਰੇ ਵੇ? ਕਾਹਤੋਂ ਬੇਬੇ ਬਾਪੂ ਜੀ ਨੂੰ ਸੁੱਖੀ ਸਾਂਦੀ ਮਾਰੇ ਵੇ? ਕਾਹਤੋਂ ਬੇਬੇ ਬਾਪੂ ਜੀ ਨੂੰ ਸੁੱਖੀ ਸਾਂਦੀ ਮਾਰੇ ਵੇ? ਮੇਰੀ ਖਾਤਰ ਗੱਲੀਂ ਬਾਤੀਂ, ਮੇਰੀ ਖਾਤਰ ਗੱਲੀਂ ਬਾਤੀਂ, ਮਾਰ ਦਿੱਤਾ ਲੁੰਗਲਾਣਾ, ਹਾਏ ਮਾਰ ਦਿੱਤਾ ਲੁੰਗਲਾਣਾ। ਪਿੰਡ ਛੱਡ ਕੇ ਪੇਕਿਆਂ ਦਾ ਸਾਉਣ ਵਿੱਚ ਮੈਂ ਸਹੁਰੀ ਨਹੀਂ ਜਾਣਾ। ਪਿੰਡ ਛੱਡ ਕੇ ਪੇਕਿਆਂ ਦਾ ਤੀਆਂ ਵਿੱਚ ਮੈਂ ਨਹੀਂ ਸਹੁਰੀ ਜਾਣਾ।
ਹੋ ਤੂੜੀ ਵਾਲਾ, ਤੂੜੀ ਵਾਲਾ, ਤੂੜੀ ਵਾਲਾ ਕੋਠਾ ਚੋਂ ਗਿਆ ਸੀਗਾ ਕੁੱਪਾ ਹਨੇਰਾ ਨੀ। ਤੂੜੀ ਵਾਲਾ ਕੋਠਾ ਚੋਂ ਗਿਆ ਸੀਗਾ ਕੁੱਪਾ ਹਨੇਰਾ ਨੀ।
ਨਾ ਹਨੇਰੇ 'ਚ ਕੀ ਬੁੜੀ ਆਂਡੇ ਦੇਣ ਗਈ ਸੀ।
ਉਹ ਤੂੜੀ ਵਾਲਾ ਕੋਠਾ ਚੋਂ ਗਿਆ ਨੀ, ਤੂੜੀ ਵਾਲਾ ਕੋਠਾ ਚੋਂ ਗਿਆ ਸੀਗਾ ਕੁੱਪਾ ਹਨੇਰਾ ਨੀ। ਤੂੜੀ ਵਾਲਾ ਕੋਠਾ ਚੋਂ ਗਿਆ ਸੀਗਾ ਕੁੱਪਾ ਹਨੇਰਾ ਨੀ। ਬੇਬੇ ਕਮਲੀ ਲਿਪਣ ਚੜ ਗਈ, ਦਿਸਿਆ ਨਹੀਂ ਬਨੇਰਾ ਨੀ। ਉਹ ਬੁੱਢੜੀ ਸੌਰੀ ਲਿਪਣ ਢਹਿ ਪਈ, ਦਿਸਿਆ ਨਹੀਂ ਬਨੇਰਾ ਨੀ। ਕੂਹਣੀ ਕੋਲੇ 8-10 ਰਗੜਾਂ, ਗਰਦਨ ਕੋਲੇ ਜ਼ਖਮ ਹੋ ਗਿਆ, ਨਾਲੇ ਮੋਚ ਪੈਰ ਨੂੰ ਆਈ, ਉਹਦੇ ਮੋਚ ਪੈਰ ਨੂੰ ਆਈ। ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ।
ਪਿੰਡ ਛੱਡ ਕੇ ਪੇਕਿਆਂ ਦਾ ਸਾਉਣ ਵਿੱਚ ਮੈਂ ਨਹੀਂ ਸਹੁਰੀ ਜਾਣਾ।
ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਮਾਈ।
ਪਿੰਡ ਛੱਡ ਕੇ ਪੇਕਿਆਂ ਦਾ ਤੀਆਂ ਵਿੱਚ ਮੈਂ ਨਹੀਂ ਸਹੁਰੀ ਜਾਣਾ।
ਪਈ ਦਾਖਲ ਹਸਪਤਾਲ ਕੁੜੇ, ਕੋਠੇ ਤੋਂ ਡਿੱਗ ਪਈ ਬੇਬੇ।